ਸਤਿ ਸ੍ਰੀ ਅਕਾਲ ਜੀ, ਮੈਂ ਬੀਬੀ ਵੀਰੋ ਜੈਤੋ ਤੋਂ। ਗੁਰੂ ਪਿਆਰਿਓ, ਜਦੋਂ ਆਪਣਾ ਕੋਈ ਵੀ ਕੰਮ ਨਹੀਂ ਬਣਦਾ, ਇਹ ਟੋਟਕੇ ਛੋਟਕੇ ਕੁਛ ਨਹੀਂ ਕਰਦੇ ਗੇ, ਇਹ ਚਾਰ ਕੁ ਦਿਨ ਹੀ ਕੰਮ ਕਰਦੇ ਨੇ ਅਤੇ ਫਿਰ ਉਵੇਂ ਜਿਹੜਾ ਰੱਬ ਨੇ ਕੰਮ, ਗੁਰੂ ਦਾ ਕੰਮ ਕੀਤਾ ਹੁੰਦਾ ਨਾ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਅਤੇ ਫਿਰ ਪੈ ਜਾਂਦਾ ਅਤੇ ਫਿਰ ਉਹ ਠੀਕ ਹੀ ਰਹਿੰਦਾ, ਫਿਰ ਉਹਦਾ ਕੁਛ ਗਲਤ ਨਹੀਂ ਹੁੰਦਾ ਗਾ। ਕਈ ਵਾਰੀ ਆਪਾਂ ਪੈਸੇ ਤੋਂ ਪਰੇਸ਼ਾਨ ਆ, ਘਰੇ ਗਰੀਬੀ ਹੈ ਜਾਂ ਬਿਮਾਰ ਆ ਜਾਂ ਕੁਛ ਵੀ ਹੈ, ਤਾਂ ਆਪਾਂ ਕੀ ਕਰਨਾ ਹੈਗਾ? ਆਪਾਂ 1 ਵਜੇ ਤੋਂ 4 ਵਜੇ ਦੇ ਵਿਚਕਾਰ ਪਾਠ ਕਰਨਾ। ਸੌਣ ਲੱਗਿਆਂ ਅਰਦਾਸ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਤੜਕੇ ਉੱਠਣ ਦਾ ਉੱਦਮ ਦੇਣਾ ਅਤੇ ਪਾਠ ਕਰਨ ਦਾ ਉੱਦਮ ਦੇਣਾ। ਜਦੋਂ ਤੁਸੀਂ ਅਰਦਾਸ ਕਰਕੇ ਸੌਵੋਗੇ ਨਾ, ਜ਼ਰੂਰ ਹੀ ਤੁਹਾਡੀ 1 ਵਜੇ ਤੋਂ 4 ਵਜੇ ਦੇ ਵਿਚਕਾਰ ਅੱਖ ਖੁੱਲ੍ਹ ਜਾਵੇਗੀ ਅਤੇ ਤੁਹਾਡੇ 'ਚ ਹਿੰਮਤ ਵੀ ਆ ਜਾਏਗੀ। ਅਤੇ ਜ਼ਰੂਰੀ ਨਹੀਂ ਵੀ ਤੁਸੀਂ ਨਹਾਉਣ ਲੱਗ ਪੈਣਾ, ਫਿਰ ਸਾਰਾ ਟਾਈਮ ਤਾਂ ਨਹਾਉਣ 'ਤੇ ਲੰਘ ਜਾਣਾ ਗਾ। ਸੰਤ ਸਨੌਰ ਵਾਲਿਆਂ ਦੀ ਤੁਸੀਂ ਕਥਾ ਸੁਣ ਕੇ ਵੇਖਿਓ ਅਤੇ ਉਹਨਾਂ ਨੇ ਇਵੇਂ ਦੱਸਿਆ ਗਾ ਬਈ ਨਹਾਉਣ ਦੀ ਲੋੜ ਨਹੀਂ, ਉਸੇ ਤਰ੍ਹਾਂ ਹੀ ਤੁਸੀਂ ਬਹਿ ਜਾਣਾ ਅਤੇ ਜਾਪ ਸ਼ੁਰੂ ਕਰ ਲੈਣਾ। ਜਾਪ ਕਿਹੜਾ ਸ਼ੁਰੂ ਕਰਨਾ? ਜਿਵੇਂ ਹੁਣ ਆਪਾਂ ਮੂਲ ਮੰਤਰ ਦਾ ਪਾਠ ਕਰਨਾ ਗਾ, ਉਹ ਤੁਸੀਂ 21 ਦਿਨ ਕਰੋ, 13 ਵਾਰ ਰੋਜ਼ ਕਰਨਾ। ਜੇ ਜ਼ਿਆਦਾ ਕਰ ਸਕਦੇ ਹੋ ਤਾਂ ਜ਼ਿਆਦਾ ਕਰੋ। ਮੂਲ ਮੰਤਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਤੁਸੀਂ ਮੂਲ ਮੰਤਰ ਤੜਕੇ ਉੱਠ ਕੇ ਕਰਨਾ ਹੈ। ਤੁਹਾਡਾ ਜਿਹੜਾ ਵੀ ਕੰਮ ਅਟਕਿਆ ਹੋਇਆ, ਉਹ ਕੰਮ ਜ਼ਰੂਰ ਹੋ ਜਾਏਗਾ। ਇਹ ਪਾਠ ਕਰਕੇ ਉਸ ਤੋਂ ਬਾਅਦ ਤੁਸੀਂ ਅਰਦਾਸ ਕਰਨੀ ਹੈ। ਜੇ ਤੁਹਾਡੇ ਘਰੇ ਗਰੀਬੀ ਹੈ ਤਾਂ ਤੁਸੀਂ ਅਰਦਾਸ ਕਰ ਦਿਓ, ਸੱਚੇ ਪਾਤਸ਼ਾਹ ਸਾਡੀ ਗਰੀਬੀ ਦੂਰ ਕਰੋ। ਜੇ ਤੁਹਾਡੇ ਘਰੇ ਕੋਈ ਵੀ ਪਰੇਸ਼ਾਨੀ ਹੈ ਜਾਂ ਮੁੰਡੇ ਦਾ ਵਿਆਹ ਨਹੀਂ ਹੁੰਦਾ ਜਾਂ ਕੁਛ ਵੀ ਹੁੰਦਾ, ਇਹ ਸਾਡਾ ਅਜਮਾਇਆ ਹੋਇਆ ਪਾਠ ਹੈ। ਇਸ ਪਾਠ 'ਚ ਬਹੁਤ ਸ਼ਕਤੀ ਹੈ। ਜੇ ਤੁਸੀਂ ਜ਼ਿਆਦਾ ਕਰ ਸਕਦੇ ਹੋ, ਜੇ 15 ਮਿੰਟ ਲਾ ਸਕਦੇ ਹੋ ਤਾਂ 15 ਮਿੰਟ ਲਾ ਲਓ। 1 ਵਜੇ ਜਾਗ ਆ ਗਈ ਤਾਂ ਵੀ ਉੱਠ ਜਾਓ, 2 ਵਜੇ ਆ ਗਈ ਤਾਂ ਵੀ ਉੱਠ ਜਾਓ, 2 ਤੋਂ 3 ਵਿੱਚ ਕਰ ਲਓ, ਸਭ ਤੋਂ ਵਧੀਆ। ਬਾਬੇ ਨਾਨਕ ਦੇ ਦਰਵਾਜ਼ੇ ਖੁੱਲ੍ਹੇ ਆ। ਸੰਤ ਸਨੌਰ ਵਾਲੇ ਦੱਸਦੇ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਕਹਿੰਦੇ ਉਹ ਤਾਂ ਪੁੱਤਰ ਜੀ ਕਹਿੰਦੇ ਸੀ ਨਾ ਵੀ ਤੁਸੀਂ ਕੋਈ ਦੁਕਾਨਦਾਰੀ ਕਰ ਲਓ, ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਅਸੀਂ ਦੁਕਾਨ ਕੀਤੀ ਹੋਈ ਹੈ। ਤੇ ਮਾਤਾ ਜੀ ਕਹਿੰਦੇ, ਕਿੱਥੇ ਤੇ ਕਦੋਂ ਖੋਲ੍ਹਦੇ ਹੋ? ਕਹਿੰਦੇ, ਅਸੀਂ ਉਹ 2 ਵਜੇ ਤੋਂ ਬਾਅਦ 4 ਵਜੇ ਤੱਕ ਖੋਲ੍ਹਦੇ ਹਾਂ। ਤਾਂ ਉਹ ਕਹਿੰਦੇ, ਗਾਹਕ ਕਿੰਨੇ ਕੁ ਆਉਂਦੇ ਆ? ਕਹਿੰਦੇ, ਗਾਹਕ ਤਾਂ ਵਿਰਲੇ ਵਿਰਲੇ ਹੀ ਕੋਈ ਆਉਂਦੇ ਨੇ, ਪਰ ਜਿਹੜੇ ਆਉਂਦੇ ਝੋਲੀਆਂ ਭਰ ਕੇ ਲੈ ਜਾਂਦੇ ਆ। ਇਹ ਪਾਠ ਮੂਲ ਮੰਤਰ ਦਾ ਕਰਨ ਨਾਲ ਸਾਰੇ ਕੰਮ ਰਾਸ ਹੋ ਜਾਂਦੇ ਆ। ਜਿਹੜੇ ਟੋਟਕਿਆਂ ਵਾਲੇ ਕੰਮ ਕੀਤੇ ਆ, ਉਹ ਫਿਰ ਦੁਬਾਰਾ ਟੋਟਕੇ ਕਰਨੇ ਪੈਂਦੇ ਆ। ਇਹ ਤੁਸੀਂ 21 ਦਿਨ ਕਰੋ, ਭਾਵੇਂ ਕਰੀ ਚੱਲੋ, ਪਰ ਤੁਹਾਨੂੰ ਇਹਦਾ ਰਿਜ਼ਲਟ 11 ਦਿਨਾਂ ਬਾਅਦ ਮਿਲਣ ਲੱਗ ਜਾਏਗਾ। ਤੁਸੀਂ ਕਰਕੇ ਦੇਖ ਲਓ, ਜ਼ਰੂਰ ਹੀ ਫਲ ਮਿਲੇਗਾ। ਜਿਹੜਾ ਤਾਰਿਆਂ ਦੀ ਛਾਵੇਂ ਪਾਠ ਕਰਦੇ ਆ, ਉਹਦਾ ਫਲ ਜ਼ਿਆਦਾ ਮਿਲਦਾ ਹੈ। ਇਹ ਤੁਸੀਂ ਕਰਕੇ ਦੇਖੋ, ਮਹਾਰਾਜ ਕਿਰਪਾ ਕਰੇਗਾ। ਅਰਦਾਸ ਕਰਕੇ ਇਹ ਪਾਠ ਕਰਨਾ, ਉਵੇਂ ਨਹੀਂ ਹੋਣਾ ਕਿ ਆਪਣੇ 'ਚ ਹਿੰਮਤ ਹੈ ਨਹੀਂ ਕਿ ਆਪਾਂ ਤੜਕੇ ਉੱਠ ਜਾਈਏ ਤਾਂ ਪਾਠ ਕਰ ਲਈਏ। ਗੁਰੂ ਪਿਆਰਿਓ, ਪਰਮਾਤਮਾ ਤੁਹਾਡੇ 'ਤੇ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ।